ਬੰਦੀ ਸਿੰਘ ਮਾਮਲੇ ਦੇ ਵਿੱਚ ਅਕਾਲੀ ਦਲ ਨਾਕਾਮ ਹੋਈ ਹੈ ਤੇ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਬਰਗਾੜੀ ਕੇਸ ਮਾਮਲੇ ਦੇ ਵਿੱਚ ਵੀ ਆਪ ਸਰਕਾਰ ਸਵਾਲਾਂ ਦੇ ਵਿੱਚ ਘਿਰ ਗਈ ਹੈ ਤੇ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਸਿਰਫ ਲੋਕਾਂ ਨੂੰ ਦਿਖਾਵਾ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਗੱਠਜੋੜ ਦੇ ਮੁੱਦੇ ਨੂੰ ਲੈ ਕੇ ਫਿਰ ਤੋਂ ਅਕਾਲੀ ਦਲ ਅਤੇ ਭਾਜਪਾ ਤੇ ਪਲਟਵਾਰ ਕੀਤਾ ਹੈ। ਦੂਜੇ ਪਾਸੇ ਬਰਗਾੜੀ ਕੇਸ ਮਾਮਲਾ ਅਤੇ ਬੰਦੀ ਸਿੰਘਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਵੀ ਅਕਾਲੀ ਦਲ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਕਿਹਾ ਕਿ ਪੂਰੀ ਤਰ੍ਹਾਂ ਨਾਕਾਮ ਹੈ ਤੇ ਅੱਜ ਪੰਜਾਬ ਸਰਕਾਰ ਨੇ ਵੀ ਬਰਗਾੜੀ ਕੇਸ ਮਾਮਲੇ ਦੇ ਵਿੱਚ ਵਾਅਦਾ ਕੀਤਾ ਸੀ, ਪਰ ਉਹ ਪੂਰੇ ਦੋ ਸਾਲ ਹੋ ਗਏ ਨੇ ਤੇ ਅੱਜ ਤੱਕ ਉਹ ਵਾਅਦਾ ਪੂਰਾ ਨਹੀਂ ਹੋਇਆ। ਤੇ ਜਿਸ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਹ ਲਗਾਤਾਰ ਪਲਟਵਾਰ ਆ ਜਿਹੜੇ ਸਿੱਖ ਜਥੇਬੰਦੀਆਂ ਦੇ ਇਨਸਾਫ ਦੀ ਜਿਹੜੀ ਮੰਗ ਆ ਉਹ ਵੀ ਕੀਤੀ ਜਾ ਰਹੀ ਤੇ ਦੂਜੇ ਪਾਸੇ ਪਲਟਵਾਰ ਆ ਜਿਹੜਾ ਆਪ ਸਰਕਾਰ ਅਤੇ ਅਕਾਲੀ ਦਲ ਤੇ ਕੀਤਾ ਜਾ ਰਿਹਾ। ਤੇ ਹੋਰ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪ੍ਰਤਾਪ ਸਿੰਘ ਬਾਜਵਾ ਦਾ ਹੋਰ ਕੀ ਕਹਿਣਾ ਹੈ।
ਕੁੰਵਰ ਵਿਜੇ ਪ੍ਰਤਾਪ ਇਹਨਾਂ ਦਾ ਆਪਣਾ ਕੁਲੀਗ ਥੱਕ ਗਿਆ, ਕਹਿੰਦਾ ਕਹਿੰਦਾ ਦੋ ਸਾਲ ਦਾ। ਮੈਂ ਵੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਪੀਕਰ ਸਾਹਿਬ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ 'ਚ ਵਿਸ਼ਵਾਸ ਦਿਵਾਇਆ ਸੀ, ਤੁਹਾਡੀ ਪਾਰਟੀ ਨੇ ਵੀ, ਕਿ ਅਸੀਂ ਦੋਸ਼ੀਆਂ ਨੂੰ ਕਚਹਿਰੀਆਂ ਤੱਕ, ਕਟਹਿਰੇ ਤੱਕ ਪਹੁੰਚਾਵਾਂਗੇ। ਅਜੇ ਤੱਕ ਉਹਦੇ ਤੇ ਕੋਈ ਬਹਿਸ ਕਰਨ ਨੂੰ ਤਿਆਰ ਨਹੀਂ। ਹਰ ਰੋਜ਼ ਕੁੰਵਰ ਵਿਜੇ ਪ੍ਰਤਾਪ ਟਾਈਮ ਮੰਗਦਾ, ਅਸੀਂ ਮੰਗਨੇ। ਲਾਅ ਐਂਡ ਆਰਡਰ ਦੀ ਮੈਂ ਤੁਹਾਨੂੰ ਪਹਿਲੇ ਵਿਵਸਥਾ ਦੱਸ ਦਿੱਤੀ। ਡਰੱਗ ਦਾ ਅਬਿਊਜ਼ ਇੰਨਾ ਵੱਧ ਗਿਆ ਕਿ ਟੈਲੀਫੋਨ ਤੇ ਪੰਜਾਂ ਮਿੰਟਾਂ 'ਚ, ਮੇਰਾ ਓਪਨ ਚੈਲੰਜ ਹੈ ਸੀਐਮ ਪੰਜਾਬ, ਜਿੱਥੇ ਵੀ ਜਾਏ ਕੋਲ ਬਹਿ ਜੇ, ਮੈਂ ਟੈਲੀਫੋਨ ਕਰਨਾ। ਆਮ ਲੋਕ ਜਿਸ ਤਰ੍ਹਾਂ ਕਹਿੰਦੇ ਕਿ ਟੈਲੀਫੋਨ ਕਰੋ ਤੇ ਪੰਜਾਂ ਮਿੰਟਾਂ 'ਚ ਹਰ ਜਗ੍ਹਾ ਤੇ ਘਰਾਂ 'ਚ ਡਿਲੀਵਰੀ ਹੈ। ਲੜਕੀਆਂ ਦੇ ਵਿੱਚ ਬੜੇ ਪੈਮਾਨੇ ਤੇ ਇਹ ਵੱਧ ਰਿਹਾ ਜੀ। ਇਸ ਦੇ ਨਾਲ ਨਾਲ ਸੱਤਰ ਸਾਲ 'ਚ ਪਹਿਲੀ ਵਾਰ ਹੋਇਆ ਕਿ ਅੱਜ ਬਜਟ, ਅੱਜ ਗਵਰਨਰਸ ਐਡਰੈਸ ਹੋਏ ਤੇ ਇੱਕੋ ਸਿਟਿੰਗ ਦੇ ਵਿੱਚ ਹੀ ਤੁਸੀਂ ਸਾਰਾ ਬਜਟ ਔਰ ਸੌਰੀ ਗਵਰਨਰਸ ਐਡਰੈਸ ਤੇ ਡਿਸਕਸ਼ਨ ਖਤਮ ਕਰਤੀ ਵਿਦਇਨ ਤਿੰਨ ਚਾਰ ਆਵਰਸ। ਆਪੋਜੀਸ਼ਨ ਨੂੰ ਟਾਈਮ ਨਹੀਂ ਦਿੱਤਾ। ਸੇਮ ਸਤਾਰਾਂ ਸਾਲਾਂ 'ਚ ਪਹਿਲੀ ਵਾਰ ਬਜਟ ਤੇ ਹੋਇਆ ਜੀ। ਸਾਡੇ ਨੌਂ ਲੀਡਰ ਆਫ ਆਪੋਜੀਸ਼ਨ ਨੂੰ ਲੈ ਕੇ ਨੌਂ ਐਮਐਲਏਜ਼ ਮੁਅੱਤਲ ਕਰ ਦਿੱਤੇ ਗਏ। ਜਿਹੜੀ ਸਾਡੀ ਮੇਜਰ ਡਿਮਾਂਡ ਹੈ ਕਿ ਸਾਡੇ ਇੱਕ ਸਾਥੀ ਜਿਹੜੇ ਦਲਿਤ ਵਰਗ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੂੰ ਚੀਫ ਮਿਨਿਸਟਰ ਨੇ ਜਿਹੜੀ ਮਾੜੀ ਭਾਸ਼ਾ ਅੰਦਰ ਇਸਤੇਮਾਲ ਕੀਤੀ ਕਿ ਜੇ ਮੰਗ ਕਰ ਰਿਹਾ ਉਪ ਉਪ ਮੁੱਖ ਮੰਤਰੀ ਦੀ, ਜਦੋਂ ਨਾ ਪੰਜ ਛੇ ਵਾਰ ਨਾਅਰੇ ਲਾਏ ਤੇ ਉਹਨੂੰ ਕਹਿ ਦਿੱਤਾ ਕਿ ਮੈਨੂੰ ਲੱਗ ਰਿਹਾ ਇਹਨੂੰ ਦੌਰਾ ਪੈ ਰਿਹਾ, ਇਹਨੂੰ ਜੁੱਤੀ ਸੰਘਾਣੀ ਪੈਣੀ। ਅਸੀਂ ਪ੍ਰਿਵਿਲੇਜ ਮੋਸ਼ਨ ਮੂਵ ਕੀਤਾ ਚੀਫ ਮਿਨਿਸਟਰ ਦੇ ਖਿਲਾਫ। ਅੱਜ ਦੇ ਦਿਨ ਤੱਕ ਸਪੀਕਰ ਸਾਹਿਬ ਨੇ, ਹਫਤਾ ਹੋ ਗਿਆ, ਪ੍ਰਿਵਿਲੇਜ ਦਾ ਜਵਾਬ ਹੀ ਕੋਈ ਨਹੀਂ ਦਿੱਤਾ। ਮੈਂ ਤਾਂ ਸਪੀਕਰ ਸਾਹਿਬ ਨੂੰ ਇੰਨੀ ਬੇਨਤੀ ਕਰੂੰ, ਸਪੀਕਰ ਸਾਹਿਬ, ਤੁਸੀਂ ਘੱਟ ਤੋਂ ਘੱਟ ਕੰਸੈਂਟ ਹੀ ਦੇ ਦਿਓ, ਇਹ ਗੱਲ ਕਹੋ ਕਿ ਸਾਡੀ ਪਾਰਟੀ ਦੀ ਮਾਨਸਿਕ ਭਾਵਨਾਵਾਂ ਆਲਰੇਡੀ ਇਸ ਵਰਗ ਦੇ, ਦਲਿਤ ਵਰਗ ਦੇ ਖਿਲਾਫ ਨੇ। ਤੁਸੀਂ ਕਹੋ ਜੋ ਮੁੱਖ ਮੰਤਰੀ ਨੇ ਕਿਹਾ ਠੀਕ ਹੈ, ਘੱਟ ਤੋਂ ਘੱਟ ਕੋਈ ਐਕਸੈਪਟ ਤੇ ਕਰੋ। ਉਹ ਚੀਜ਼ ਇੱਥੇ ਕੋਈ ਨਹੀਂ ਹੋ ਰਹੀ। ਸੋ ਬਹੁਤ ਮੇਜਰ ਪੁਆਇੰਟਸ ਜਿਹੜੇ ਨੇ ਅੱਜ ਡਿਸਕਸ਼ਨ। ਅੱਛਾ, ਤੁਸੀਂ ਵੇਖੋ, ਸਰਕਾਰੀ ਮੁਲਾਜ਼ਮ ਸੈਕਟਰੀਏਟ ਦੇ ਕੱਲ ਕਾਲੇ ਕੱਪੜਿਆਂ ਚ ਆ ਰਹੇ।
ਸਰਕਾਰੀ ਟੀਚਰ ਜਿਹੜੇ ਨੇ ਚੀਫ ਮਿਨਿਸਟਰ ਦੀ ਘਰ ਨੂੰ ਘੇਰੀ ਬੈਠੇ ਨੇ। ਐਂਡ ਉਹ ਸਾਰਿਆਂ ਦੀ ਡਿਮਾਂਡ ਜੋ ਨੇ ਜਿਹੜੀਆਂ ਇਹਨਾਂ ਨੇ ਮੈਨੀਫੈਸਟੋ ਤੇ ਪਹਿਲੇ ਕਿਸਾਨ ਪੰਜਾਬ ਦੇ ਬਾਰਡਰਾਂ ਤੇ ਧੱਕੇ ਖਾ ਰਹੇ, ਕੱਲ ਗੱਡੀਆਂ ਰੋਕੀਆਂ ਉਹਨਾਂ ਨੇ, ਐਮਐਸਪੀ ਦਾ ਜ਼ਿਕਰ ਕੋਈ ਨਹੀਂ। ਸੋ ਇਹ ਅੱਠ ਨੌਂ ਦਸ ਵੱਡੇ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਦਾ ਵਕਤ ਮੰਗਨੇ ਆ, ਡਿਸਕਸ਼ਨ ਹੀ ਕਰਵਾਉਣਾ ਨਹੀਂ ਚਾਹੁੰਦੇ ਪੰਜਾਬ ਦੇ ਲੋਕ।
ਬਾਜਵਾ ਸਾਹਿਬ, ਤੁਹਾਡੀ ਪਾਰਟੀ ਇਲੈਕਸ਼ਨ ਮੋਡ ਚ ਆਉਣ ਤੋਂ ਪਹਿਲਾਂ ਹੀ ਸਾਥੀ ਸਾਥ ਛੱਡ ਰਹੇ ਨੇ, ਗੁਰਪ੍ਰੀਤ ਜੀਪੀ ਛੱਡ ਕੇ ਤੁਹਾਡਾ ਸਾਥ।
ਦੇਖੋ, ਮੇਰੀ ਇੱਕ ਸੁਣੋ, ਇਲੈਕਸ਼ਨਾਂ ਤੋਂ ਪਹਿਲੇ ਆਉਣ ਜਾਣ ਬਣਿਆ, ਬਹੁਤ ਸਾਰੇ ਸਾਡੇ ਵਿੱਚ ਵੀ ਆਉਣ ਵਾਲੇ ਨੇ, ਅਸੀਂ ਅਜੇ ਰੋਕ ਕੇ ਰੱਖਿਆ, ਵੱਡੇ ਵੱਡੇ ਚਿਹਰੇ ਆਣਗੇ। ਤੇ ਜੀਪੀ ਸਾਹਿਬ ਨੂੰ ਤੇ ਮੇਰਾ ਖਿਆਲ ਪੁਰਾਣੇ ਵਕਤ ਦਾ ਜੇ ਟਰੈਕ ਰਿਕਾਰਡ ਹੀ ਵੇਖੋ, ਪਹਿਲੇ ਅਕਾਲੀ ਦਲ ਵਿੱਚ ਸਨ, ਫਿਰ ਪੀਪੀਪੀ ਚ ਗਏ, ਫਿਰ ਸਾਡਿਆਂ ਨੇ ਕਾਂਗਰਸ ਚ ਲਿਆਂਦੇ। ਹੁਣ ਇੱਕ ਛੋਟਾ ਜਿਹਾ ਲਾਲਚ ਕਿ ਮੇਰੇ ਆ ਦੋ ਢਾਈ ਸਾਲ ਜਿਹੜੇ ਨੇ ਸੌਖੇ ਟੱਪ ਜਾਣਗੇ। ਤੁਹਾਨੂੰ ਅੰਦਾਜ਼ਾ ਹੈ ਹੀ ਹੈ ਕਿ ਗਵਰਨਮੈਂਟ 'ਚ ਆਉਣ ਦਾ ਮਕਸਦ ਕੀ ਹੈ। ਇਹਨੂੰ ਇਸ ਗੱਲ ਦਾ ਮੇਰੇ ਨਾਲ ਟੈਲੀਫੋਨ ਤੇ ਪਹਿਲੇ ਗੱਲ ਵੀ ਹੋਈ ਸੀ, ਮੈਂ ਕਿਹਾ ਸੀ ਜੀਪੀ ਜੀ, ਸਿਆਸੀ ਤੁਸੀਂ ਸੁਸਾਈਡ ਕਰਨ ਲੱਗੇ ਹੋ, ਇਹ ਤੁਹਾਡਾ ਸੁਸਾਈਡ ਹੈ, ਚੌਥੀ ਪਾਰਟੀ ਚੱਲੇ ਹੋ, ਵੈਸੇ ਵੀ ਤੁਹਾਡਾ ਵਜੂਦ ਖਤਮ ਹੋ ਜਾਣਾ, ਜਮਾਤ ਨੇ ਇਸ ਤੋਂ ਬਾਅਦ ਤੇ ਆਣਾ ਨਹੀਂ, ਇਹ ਤੇ ਐਬਰੇਸ਼ਨ ਸੀ, ਇੱਕ ਵਾਰ ਆਈ, ਇਸ ਤੋਂ ਬਾਅਦ ਇਹਨਾਂ ਦਾ ਕੰਮ ਤੇ ਮੁੱਕ ਜਾਣਾ ਹਮੇਸ਼ਾ। ਤੇ ਤੂੰ ਖੁਦਕਸ਼ੀ ਕਿਹੜੀ ਗੱਲੋਂ ਕਰਨ ਜਾ ਰਿਹਾ? ਤੇ ਜਿਹੜਾ ਖੁਦਕਸ਼ੀ ਤੇ ਉਤਰ ਆਏ ਉਹਨੂੰ ਕਿੰਨੀ ਕੁ ਵਾਰ ਕੋਠੇ ਤੋਂ ਲਾਹ ਸਕਦੇ ਹੋ ਤੁਸੀਂ? ਇਹਨੇ ਛਾਲ ਮਾਰਨੀ ਮਾਰਨੀ। ਸੋ ਇਹ ਆਦਤ ਤੋਂ ਮਜਬੂਰ ਹੈ, ਚੌਥੀ ਪਾਰਟੀ ਚਲਾ ਗਿਆ, ਕੋਈ ਗੱਲ ਨਹੀਂ, ਅੱਗੇ ਦੀ ਮਰਜ਼ੀ।
सर, आज शाम आज शाम को दिल्ली में कांग्रेस की बैठक है, क्या पंजाब के उम्मीदवारों पर भी चर्चा होने वाली है आज?
अभी पंजाब की चर्चा लेट होगी, पंजाब की चर्चा भी लेट होगी। कल हमारी मीटिंग हो चुकी है और पंजाब की चर्चा भी कुछ दिन लगेगी सर।
ਬਾਜਵਾ ਸਾਹਿਬ
उसकी वजह क्या है और आप भी लोकसभा चुनाव लड़ेंगे?
उसकी वजह आपको हम टेलीविजन पर समझा नहीं सकते, सियासी वजह।
लोकसभा चुनाव लड़ेंगे सर आप भी?
पार्टी जिनको लड़ाएगी उनकी मैं मदद करूंगा, कंपेनर की भी जरूरत। एक ऐसा चेहरा चेहरा चाहिए जो सारे पंजाब में जा सके, जिनकी लोग बात गंभीरता से लेते, जो अपनी बात पार्टी की रख सके। अगर सारे के सारे इलेक्शन लड़ने के मूड में हो गए तो इलेक्शन कैंपेन कौन चलाएगा? सो this is सबसे बड़ी बात ऐसी होती है, कैंपेन को मैनेज करना, कैंपेन को अच्छे ढंग से रन करना, उसके लिए भी इंपॉर्टेंट आदमी चाहिए।
Bajwa Sahib, Akali Dal ਤੇ
और मैंने तो पहले ही, जब मैं इस दफा राज्यसभा से इस्तीफा देकर आया, मैंने सारे पंजाब को और अपनी पार्टी को भी ये क्लियर कर दिया था कि मेरा जिंदगी का लास्ट फेज अब पंजाब में होगा, I will not enter parliament.
Bajwa ਸਾਹਿਬ, ਚਰਚਾ ਹੈ ਕਿ ਅਕਾਲੀ ਦਲ ਤੇ ਭਾਜਪਾ ਇੱਕ ਵਾਰ ਫਿਰ ਤੋਂ ਗੱਠਜੋੜ ਕਰ ਰਹੇ ਨੇ, ਹੋ ਸਕਦਾ ਪਰਸੋਂ ਤੱਕ, ਯਾਨੀ ਤੇਰਾਂ ਤੱਕ।
ਦੇਖੋ, ਮੈਂ ਤੁਹਾਨੂੰ ਪਹਿਲੇ ਦੱਸਿਆ, ਅਕਾਲੀ ਦਲ ਤੇ ਭਾਜਪਾ।